ਕੀ ਹੋਏ ਸਾਧਨਾਂ ਤੱਕ ਆਏ ਹਾਂ ਸਾਡੇ ਤਿੰਨਾਂ ਮੇਲੀਆਂ ਬਣਾਈਆਂ ਅਸੀਂ ਮਾੜਾ ਰੋਣੇ ਮੱਤੇ ਬਣਾਏ ਦੇ ਡੰਗਰੇ ਮੱਤੇ ਉਹ ਆਈ ਕਿ ਦੋ ਦੋ ਵੱਲ ਹਾਂਜੀ ਤੇ ਔਰ ਤੀਏ ਬੰਦੇ ਦੇ ਨਾਂ ਨੇ ਜਿਨੇ ਘਰ ਇਥੇ ਮੇਲੀਆਂ ਬਣਾਈਆਂ ਹਾਂ ਗੋਇਲ ਪਤਵਸ ਦੇ ਨੇ ਸਬਜ਼ੀਆਂ ਬੀਜ ਦੇ ਨੇ ਸਭ ਕੁਝ ਕਰਦੇ ਨੇ ਤੇ ਉਹਨਾਂ ਵਿੱਚੋਂ ਕਿਸੇ ਦੀ ਨਹੀਂ ਉਹਨੇ ਤਾਂ ਸਾਡੇ ਤਿੰਨੇ ਘਰਾਂ ਦੇ ਟਾਇ ਹਾਂ ਕੀ ਮੰਗ ਕਰਦੇ ਹੋ ਮੰਗ ਇਹ ਆ ਪੈਸਾ ਨੂੰ ਇਨਸਾਫ ਦਿੱਤਾ ਜਾਵੇ ਸਾਨੂੰ ਤੰਗ ਨਾ ਮਾਤਾ ਸਾਰਾ ਬਣਾਣੀ ਇਤੇ ਬਸ ਰੋਕੋ ਦੋ ਮਰਲੇ ਸਾਕਾ ਸੈਂਕੜੇ ਸਵਾਹ ਕੰਦਰ ਮਰਨਾ ਹੈ ਹਾਂ ਜੋਗੜੀ ਕਰਦੇ ਵੀ ਠੱਕਾ ਘੜਦੀ ਵੀ ਨਵੇਂ ਛੜਾਕ ਤੇ ਲਈਏ ਨਾ ਮੈਂ ਤਾਂ ਠੱਕਾ ਘੜਦੀ ਵੀ ਹੈ ਵੀ ਮਤਲਬ ਇੱਥੇ ਕੰਮ ਕੀਤਾ ਪਰ ਅਸੀਂ ਇਹ ਕੰਮ ਨਹੀਂ ਕੀਤਾ ਪਾਰਟੀ ਵਾਜ ਨਾਲ ਮੇਖੋ ਜੱਬ ਦਿੱਤੀ ਕਰਦੇ ਨੇ ਪੰਜਾਬ ਦੇ ਇਤਨਾ ਪਾਰਟੀ ਅੱਜ ਇਹ ਆ ਗਈ ਕੱਲ ਹੋ ਕੋਈ ਜਦ ਜੱਬ ਦੇ ਥੋੜੀ ਚਲੇਗੀ ਜੋ ਨਹੀਂ ਜਾਏ ਨਾ ਜਾਜੋ 10 ਤਰ੍ਹਾਂ ਦਾ 16 ਮਰਲੇ ਥਾਂ ਜਿਹਦੇ ਵਿੱਚ ਤੇ ਲੋੜਾ ਮਰਲੇ ਇੱਕ ਮਰ ਮਰਲਾ ਮਰਲਾ ਹੀ ਇਹ ਕਹਿੰਦੇ ਡੰਗਰੇ ਬਣਾ ਕੇ ਨੇ ਸਭ ਕੁਝ ਮਤਲਬ ਇੱਥੇ ਕੱਸ ਦੇਣਾ ਡੰਗਰੇ ਬਸ ਆ ਗੋਇਆ ਕੁਗਾ ਇੱਥੇ ਛੋੜ ਦੇ ਨੇ ਸਮਝਾ ਫੋਡੀ ਬਿਲਾ ਲੈਂਦੇ ਨੇ ਕੀ ਫੇ ਠੱਕਾ ਹੀ ਕਰੰਡੀ ਇਹਨਾਂ ਦਾ ਪਿੰਡ ਪਟੀਆਂ ਪਿੰਡ ਤੋਂ ਦੂਰ ਜੁੜੀ ਨੇ ਮੈਂਬਰ ਪਿੰਡ ਤੋਂ ਦੂਰ ਜੁੜੀ ਨੇ ਪੰਜਾਬ ਮੇਰਾ ਪਿੰਡ ਪਟੀਆਂ ਆ ਇੱਥੋਂ ਦਾ ਜਿਹੜਾ ਮੌਜੂਦਾ ਸਰਪੰਚ ਹੈ ਇਸ ਇਸ ਬੰਦੇ ਦੀ ਵੀ 6 ਮਰਲੇ ਜਿਹੜੀ ਦਾ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਸਰਕਾਰ ਉਹਦੇ ਬਾਰੇ ਬਿਲਕੁਲ ਅਣਗੋਲਾ ਕਰ ਰਹੀ ਹੈ ਇਸ ਸਬੰਧੀ ਆਪਾਂ ਡੀਡੀਪੀਓ ਨੂੰ ਵੀ ਐਪਲੀਕੇਸ਼ਨ ਦੇ ਦਿੱਤੀ ਹੈ ਐਡੀਐਮ ਕੋਲ ਵੀ ਕੇਸ ਚੱਲਦਾ ਪਿਆ ਵੀਡੀਓ ਕੋਲ ਵੀ ਕੇਸ ਚੱਲਦਾ ਪਿਆ ਸਰਕਾਰੀ ਸਮਾਨ ਦਾ ਪੋਰਟਲ ਹੈ ਜਿਹੜਾ ਸ਼ਿਕਾਇਤ ਮਤਲਬ ਕੰਪਲੇਂਟ ਪੋਰਟਲ ਹੈ ਉਹਦੇ ਵਿੱਚ ਵੀ ਕੰਪਲੇਂਟ ਚੱਲਦੀ ਪਈ ਹੈ ਦੋ ਇਸ ਬੰਦੇ ਦੀ ਇਹ ਮੌਜੂਦਾ ਸਰਪੰਚ ਹੈ ਇਸ ਬੰਦੇ ਦੀ ਸੇ ਮਰਲੇ ਗੜਿਆਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਉਹਦੇ ਤੇ ਨੇ 4 ਦਬੜੀ ਕੀਤੀ ਹੈ 4-4 ਫੁੱਟ ਕੰਧ ਕੱਢੀ ਹੈ ਅਸੀਂ ਇਹ ਗਰੀਬ ਲੋਕਾਂ ਜੇ ਇੱਕ ਇੱਕ ਮਰਲਾ ਦੋ ਦੋ ਮਰਲੇ ਜੇ ਪੰਚਾਇਤੀ ਜ਼ਮੀਨ ਮਲiyet ਹੈ ਉਦੇ ਬਾਰੇ ਕਾਨੂੰਨ ਦਾ ਪਿਦਾ ਪੰਜਾ ਚੱਲਦਾ ਤੇ ਆ ਜਿਹੜੀ ਸੇਮ ਮਰਲੇ ਜਾਂ 11 ਫੁੱਟ ਖੰਧ ਕੱਟੀ ਆ ਉਹਦੇ ਬਾਰੇ ਸਰਕਾਰ ਅੰਦੇਖੀ ਕਿਉਂ ਕਰਦੀ ਪਈ ਆ ਸਾਡੀ ਮੰਗ ਇਹ ਹੈ ਵੀ ਪਿਹਰਾ ਮੌਜੂਦਾ ਸਰਪੰਚਾ ਇਹਦੀ ਇਨਕੁਆਇਰੀ ਕੀਤੀ ਜਾ ਇਹਦੀ ਬਕਾਇਦਾ ਇਹਦੀ ਜਾਂਚ ਕੀਤੀ ਜਾ ਜਿਹੜੇ ਇਸ ਬੰਦੇ ਨੇ ਨਜਾਇਜ਼ ਇਹਦੀ ਸੇਮ ਮਰਲੇ ਇਹਨੂੰ ਸਸਪੈਂਡ ਕੀਤਾ ਜਾ ਡੀਜੀਪੀ ਦੇ ਜਜਮੈਂਟ ਵਿੱਚ ਹੀ ਇਹਦਾ ਮਤਲਬ ਜਜਮੈਂਟ ਇਹਦੇ ਤੇ ਦੋਸ਼ੀ ਕਰਾਰ ਹੈ ਡੀਡੀਪੀਓ ਪੰਜਾਬ ਡੀਡੀਪੀਓ ਕਰਾਫਰ ਦੀ ਜਜਮੈਂਟ ਵਿੱਚ ਵੀ ਉਹਨਾਂ ਤਿੰਨ ਬੰਦੇ ਵਿੱਚ ਵੀ ਇਹਦਾ ਵੀ ਨਾਮ ਸ਼ਾਮਲ ਹੈ ਉਹਦੇ ਵਿੱਚ ਇਹ ਨਿਵਾਲਵ ਹੈ ਕਿ ਇਹ ਪਿਛਲੇ 20-25 ਸਾਲ ਤੋਂ ਮੇਰੇ ਪਿੰਡ ਦੀ ਇਹ ਪੰਚਾਇਤੀ ਜ਼ਮੀਨ ਤੇ ਧਰਮਸ਼ਾਲਾ ਤੇ ਨਜਾਇਜ਼ ਕਬਜ਼ਾ ਤੇ ਇਹ ਕਬਜ਼ਾ ਜਿਹੜਾ ਪਿਛਲੀ ਪੰਚਾਇਤ ਦੁਆਰਾ ਹੀ ਇਹ ਕੇਸ ਚੱਲਦਾ ਆ ਰਿਹਾ ਤੇ ਅੱਜ 2-2.5 ਸਾਲ ਬਾਅਦ ਆਮ ਆਜ਼ਮੀ ਪਾਰਟੀ ਸਰਕਾਰ ਆਉਣ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦੇਸ਼ਾਨ ਨਿਰਦੇਸ਼ਾਂ ਦੇ ਅਨੁਸਾਰ ਜੋ ਪੰਚਾਇਤ ਦੀਆਂ ਜ਼ਮੀਨਾਂ ਪੰਚਾਇਤ ਦੀ ਜਗਾ ਖਾਲੀ ਕਰਵਾਈ ਆ ਉਹਦੇ ਉੱਤੇ ਜਿਲ੍ਹੇ ਦੇ ਤੇ ਕਾਰਵਾਈ ਹੋਈ ਆ ਤੇ ਬਹੁਤ ਹੀ ਦੇਰ ਬਾਅਦ 2.5 ਸਾਲ ਬਾਅਦ ਦਾ ਕੇਸ ਤੋਂ ਬਾਅਦ 25 ਸਾਲ ਬਾਅਦ ਪਿੰਡ ਦੇ ਲੋਕਾਂ ਨੂੰ ਇਨਸਾਫ ਮਿਲਿਆ ਤੇ ਇਹ ਜਗਾ ਖਾਲੀ ਹੋਈ ਆ ਇਹ ਜਗਾ ਜੋ ਮੇਰੇ ਖਿਆਲ ਅੱਜ ਦੀ ਕੀਮਤ ਚ 2 ਤੋਂ 2.5 ਕਰੋੜ ਰੁਪਏ ਦੀ ਜਗਾ ਇਸ ਵਿੱਚ ਆਪਾਂ ਪਿੰਡ ਨੂੰ ਕੋਈ ਵਧੀਆ ਚੀਜ਼ ਬਣਾ ਕੇ ਪੇਸ਼ ਕਰਾਂਗੇ ਕੋਈ ਗਰਾਊਂਡ ਜਾਂ ਪਾਰਕ ਲਵਾਵਾਂਗੇ ਪਿੰਡ ਨੂੰ ਜੋ ਕਿ ਸਾਰੇ ਮੇਰੇ ਪਿੰਡ ਵਿੱਚ ਕੋਈ ਨਾ ਹੀ ਤੇ ਕੋਈ ਗਰਾਊਂਡ ਹੈ ਨਾ ਕੋਈ ਪਾਰਕ ਹੈ ਜਿਹਦੇ ਨਾਲ ਬੱਚਿਆਂ ਦੀ ਮਾਨਸਿਕ ਸਿਹਤ ਤੇ ਬਹੁਤ ਫਰਕ ਪੈ ਰਿਹਾ ਹੈ ਸਰਕਾਰ ਕਹਿ ਰਹੀ ਹੈ ਕਿ ਹਰ ਪਿੰਡ ਵਿੱਚ ਬੱਚਿਆਂ ਵਾਸਤੇ ਗਰਾਊਂਡ ਤੇ ਪਾਰਕ ਹੋਣਾ ਚਾਹੀਦਾ ਹੈ ਜਿਸ ਲਈ ਨੌਜਵਾਨ ਨਸ਼ਾ ਛੱਡ ਕੇ ਅਤੇ ਖੇਡਾਂ ਦੇ ਪ੍ਰਤੀ ਜਾਗਰੂਕ ਹੋਣ ਤੇ ਨਸ਼ੇ ਦੀ ਲਗੜ ਤੋਂ ਬਾਹਰ ਆਣ ਜੋ ਕਿ ਵਿਰੋਧੀਆਂ ਨੇ ਦੋਸ਼ ਲਾਇਆ ਹੈ ਕਿ ਇਹ 30 ਬੰਦਿਆਂ ਦਾ ਇਸ ਜ਼ਮੀਨ ਤੇ 30 ਬੰਦਿਆਂ ਦਾ ਕਬਜ਼ਾ 30 ਬੰਦਿਆਂ ਦਾ ਤੇ 30 ਬੰਦੇ ਪੇਸ਼ ਕਿਉਂ ਨਹੀਂ ਹੋਏ 30 ਬੰਦੇ ਮੀਡੀਆ ਸਾਹਮਣੇ ਕਿਉਂ ਨਹੀਂ ਆਏ ਬਾਹਰ ਤੋਂ ਬੰਦੇ ਲਿਆ ਕੇ ਪੁੱਤਰ ਸਰਕਾਰ ਦਾ ਪਤਲਾ ਫੂਕਣਾ ਤੇ ਆ ਕੇ ਦੇ ਉੱਤੇ ਪ੍ਰਦਰਸ਼ਨ ਕਰਨਾ ਕਿ ਇੱਥੇ ਘਰ ਢਾਏ ਗਏ ਉੱਤੇ ਨਾ ਹੀ ਤਾਂ ਕੋਈ ਘਰ ਸੀਗਾ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਉੱਥੇ ਸਿਰਫ ਝੁਗੀਆਂ ਝੋਪੜੀਆਂ ਸੀ ਆਜੇ ਕਬਜ਼ਾ ਜਿਹਦੇ ਵਿੱਚ ਕੁਲਾਬਾ ਕੋਈ ਕਿਸੇ ਦਾ ਸਮਾਨ ਸੀਗਾ ਨਾ ਕੁਛ ਸੀਗਾ ਇਹ ਜੋ ਵੀ ਕਾਰਵਾਈ ਹੋਈ ਹੈ ਇਹ ਪ੍ਰਸ਼ਾਸਨ ਦੁਆਰਾ ਤੇ ਸਰਕਾਰ ਦੁਆਰਾ ਕੀਤੀ ਗਈ ਹੈ ਜਦ ਕਿ ਮੌਜੂਦਾ ਸਰਪੰਚ ਸਾਹਿਬ ਦੇ ਵਿੱਚ ਕੋਈ ਰੋਲ ਹੀ ਨਹੀਂ ਹੈ ਇਹ ਕੇਸ 2022 ਤੋਂ ਚੱਲਦਾ ਰਿਹਾ ਇਹ ਪੁਰਾਣੀ ਪੁਰਾਣੀ ਸਰਕਾਰ ਤੇ ਪੁਰਾਣੀ ਪੰਚਾਇਤ ਦੇ ਟਾਈਮ ਦਾ ਕੇਸ ਹੈ ਇਹਦੀ ਕਾਰਵਾਈ ਇਹਦੇ ਤੇ ਮੇਰੀ ਮੌਜੂਦਗੀ 'ਚ ਹੋਈ ਹੈ ਮੇਰੀ ਤਰਫ 'ਚ ਹੋਈ ਹੈ ਇਸ ਕਰਕੇ ਲੋਕ ਕੀ ਸੋਚ ਰਹੇ ਹਨ ਕਿ ਸਰਪੰਚ ਨੇ ਕਰਵਾਇਆ ਕਿ ਮੈਂ ਆਪਜੀ ਦਾ ਚੈਨਲ ਥਾ ਨਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਤੇ ਸ਼ੱਕ ਤੋਂ ਬਾਹਰ ਨਿਕਲਿਆ ਜਾਵੇ ਇਹ ਨਵੇਂ ਸਰਪੰਚ ਨੇ ਇਸ ਵਿੱਚ ਕੁਝ ਨਹੀਂ ਕਰਵਾਇਆ ਪਰ ਇਹ ਕੀਤੀ ਗਈ ਹੈ ਜੋ ਕਿ ਅਜ ਉਸ ਦੇ ਅਧੀਨ ਹੀ ਇਸ ਦੀ ਕਾਰਵਾਈ ਹੋਈ ਹੈ ਇਹ ਸਾਰੇ ਨਿਗਾਇਜ਼ ਕਰਕੇ ਸਰਕਾਰ ਦੁਆਰਾ ਚੱਕੇ ਗਏ ਹਨ ਜੇ ਇਹਨਾਂ ਕੋਲ ਕੋਈ ਪਛਵੀ ਕਬਜ਼ਾਕਾਰਾਂ ਕੋਈ ਵੀ ਪ੍ਰੂਫ ਐ ਇਸ ਜਗ੍ਹਾ ਦਾ ਤੇ ਉਹ ਕੋਰਟ ਵਿੱਚ ਚਲੇ ਜਾਣ ਤੇ ਕੋਈ ਵੀ ਪਿੰਡ ਵਾਸੀ ਮੇਰੇ ਤੇ ਕੋਈ ਰੋਸ਼ਨਾ ਕਰੇ ਮੈਂ ਪਿੰਡ ਦੇ ਨਾਲ ਆ